ਉਹ ਬਾਹਰ ਤਾਂ ਆ ਜਾਓ ਤੁਸੀਂ।
ਪਾਣੀ ਦੇ ਵਿੱਚ ਖੜ ਜਾਓ ਸਾਰੇ, ਬੈਠ ਕੇ ਦੱਸ ਦਿਓ।
ਆ ਜਾਓ ਜੀ, ਆ ਜਾਓ।
ਉਹ ਕਿੱਥੇ ਦਾ ਪਾਉਣਾ?
ਮਿੰਦਰਾ ਆਏ ਨਾ ਮੇਰੇ ਖੜ ਜਾ।
ਆ ਬੰਦ ਕਰ ਦੇ ਇਹਨੂੰ, ਉਹਨੂੰ ਟਰੈਕਟਰ ਬੰਦ ਕਰ ਦੇ ਓਏ।
ਉਹ ਵਿਚਾਲੇ ਹੋ ਖੜ ਜਾ, ਖੜ ਜਾ ਕਰਾਂ।
ਮੈਂ ਤੇਜ਼ ਹੋ ਜਾਂਦਾ ਜੇ।
ਬਾਈ, ਪਿੱਛੇ ਕਾਲੀ ਪੱਗ ਵਾਲਾ ਮਗਰ ਬਾਈ, ਤੂੰ ਕਾਲੀ ਪੱਗ ਨੂੰ ਕਰਵਾਂਗਾ।
ਬੋਲੀ ਪਾ ਲਓ ਕੋਈ ਮਾੜੀ ਮੋਟੀ, ਹੁਣ ਤਾਂ ਆਉਂਦੀ ਨਹੀਂ।
ਆਓਗੇ ਕਿੱਦਾਂ? ਮੈਂ ਪਾ ਦੇਣਾ।
ਕਿੱਦਾਂ ਪਾਉਣਾ ਮਾੜਾ ਕਿੱਦਾਂ, ਮੈਂ ਹੀ ਪਾ ਦੇਣਾ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਰਲੀਆਂ ਉੱਥੋਂ ਦੇ ਦੋ ਬਲਦ ਸੁਣੀਦੇ, ਗਲ 'ਚ ਉਹਨਾਂ ਦੇ ਟੱਲੀਆਂ, ਆਉਂਦੇ ਜਾਂਦੇ ਬੀਜ ਕੇ ਮੱਕੀ। ਉਹ ਲੱਗਣ ਢਾਕ ਤੇ ਛੱਲੀਆਂ, ਫੂਲ ਮਹਾਰਾਜ ਦੀਆਂ ਅੱਜ ਮਕਲਾਵੇ ਚੱਲੀਆਂ।
ਮੂੰਹ
ਆਹ ਠੀਕ ਸੀ ਨਾ?
ਇਹ ਵਹੀ ਬਾਈ ਚੱਲੀ ਨਾ, ਕੋਈ ਗੱਲ ਨਹੀਂ।
ਵਿਚਾਲੇ ਹੋ ਗਏ।
ਉਹ ਦੇਵੀ ਮਾਤਾ ਵਰਕੀ ਦਾਤੀ ਤੇਰਾ ਨਾਮ ਧਿਆਈਏ, ਪਤੀ ਉਪਜਾ ਪਾਪੀ ਨੂੰ ਗਲ ਲਾਈਏ, ਜਗਤ ਗੁਰੂ ਜਗਦੀਸ਼ ਜਾਨਕੀ ਰਲ ਮਿਲ ਗਿਆਨ ਪਾਈਏ, ਵੀਰ ਛੱਤਰ ਸਿੰਘ ਨੂੰ ਦੇਵੇ ਸਹਾਇਤਾ, ਨਵੀਂ ਕਹਾਣੀ ਗਾਈਏ, ਵੇਖੋ ਨਾਰ ਦੀਆਂ
ਨੱਚ ਵਿਚਾਲੇ ਹੋ ਜਾਗੇ, ਨੱਚ ਭੋਨੇ ਜੋ ਸਾਰੇ। ਨੱਚਣਾ ਕੋਈ ਤੇਰੇ ਕੋਈ ਨੱਚ, ਤੈਨੂੰ ਕੋਈ ਨੱਚ ਹੋ ਜਾ ਵਿਚਾਲੇ, ਕੋਈ ਪਸ ਪਾ ਦੇ ਬੋਲੀ ਪਾਉਣੇ ਹੁਣ ਨਾ ਮਿੱਤਰਾ, ਉਹ ਤੱਕ ਨਹੀਂ ਫਿਰਿਆ ਉੱਠ ਜਾ।
ਆ
ਨਰਮੇ ਚ ਵਿੱਚ ਦੀ ਹੋਰਾਂ ਦੇ ਨਿਕਲਦਾ ਫਿਰ।
ਖੜਨ ਵਾਲਾ ਨੇ ਖੜਕੇ ਲੈਂਦਾ, ਖੜਕੇ ਲੈਂਦੀ ਖੰਡ ਦੀ ਪੁੜੀ, ਜਿਹੜਾ ਅੱਖਾਂ ਨਾਲ ਮਾਰ ਮੈਂ ਕੰਧ ਦੀ ਕੁੜੀ।
ਮਾਰੇ ਤੇ ਖੰਡ ਦੀ ਓਏ। ਆ ਜਾ ਉਰੇ, ਆ ਜਾ, ਆ ਜਾ, ਆ ਜਾ।
ਉਹ ਪਿੰਡ ਰਾਮਨਗਰ ਮੇਰਾ ਵੀਰ ਨੋ, ਜ਼ਿਲ੍ਹਾ ਬਠਿੰਡਾ ਮੇਰਾ ਵੀ, ਉਰਲੇ ਪਾਸੇ ਢਾਬ ਸੁਣੀ ਦੀ, ਪਹਿਲੇ ਪਾਸੇ ਡੇਰਾ, ਦੋ ਕਬਾੜ ਰਮਦਾਸ ਭਗਤਾਂ ਦੇ, ਬਾਕੀ ਜੱਟ ਬਥੇਰਾ ਵੀ, ਤੇਰਾ ਘਰ ਸਿਰ ਕੱਢ ਸਰਦਾਰੀ।
ਵਾਹ ਵਾਹ।
ਉਹ ਬਾਕੀ ਜੱਟ ਬਥੇਰਾ, ਕਹਿ ਦੋ ਨੱਚਣ ਵਾਲੀ ਨੂੰ ਬੋਲੀ ਪਾ ਗਿਆ ਤੇਰਾ, ਕਹਿ ਦੋ ਨੱਚਣ ਵਾਲੀ ਨੂੰ ਬੋਲੀ ਪਾ ਗਿਆ ਤੇਰਾ।
ਆਪਣੇ ਮੂਹਰੇ ਜੇ ਹੋ ਕੇ ਹੋ ਕਰੀ ਜਾਂਦਾ, ਗਾਹਾਂ ਜੇ ਪੜ ਜਾ ਉੱਥੇ ਜਾ ਯਾਰ, ਰਸਤੀ
ਜੇ ਬਿਨਾਂ ਬੋਲੀ ਤੋਂ ਨੱਚ ਲੋ।
ਵੜ ਚ ਜਵਾਕ ਮਾਰ ਯਾਰ ਸਕਦੇ ਕਿਉਂ ਬੋਲੀ ਉਹ ਦੇ ਦੇ ਗਿਆ ਯਾਰ।
ਓਏ ਨਾ
ਉਹ ਚੀਰ ਪਟੰਬਰ ਲਾਉਂਦੀ ਵੇਖੋ, ਹਾਰ ਸ਼ਿੰਗਾਰ ਲਗਾਉਂਦੀ, ਅੰਤਰ ਫਲੇ ਲਗਾ ਕੇ ਰੱਖਦੀ, ਲਪਟ ਦੂਰ ਤੋਂ ਆਉਂਦੀ, ਆਸ਼ਕ ਗਿਰਨ ਭਮੱਕੜ ਵਾਂਗੂ ਦੀਵੇ ਵਾਂਗ ਜਲਾਉਂਦੀ, ਜਿਹੜਾ ਗੁੱਜੀ ਰਮਜ ਚਲਾਵੇ ਉਹਦੀ ਭੈਣ ਵਾਂਗੂ ਸ਼ਰਮਾਉਂਦੀ, ਆਸ਼ਕ ਲੋਕਾਂ ਦੇ ਸੀਨੇ ਚਾਕ ਬਣਾਉਂਦੀ, ਆਸ਼ਕ ਲੋਕਾਂ ਦੇ ਸੀਨੇ ਚਾਕ।
ਓਏ ਵਾਹ ਵਾਹ। ਆ ਲੋਕਾਂ ਦੇ ਆਉਂਦੀ ਆਸ਼ਕ ਲੋਕਾਂ ਦੇ।
ਲੈ ਪਿੱਛੇ ਓਏ, ਉਹਦੀ ਸਾਈਡ ਤੇ ਆ ਵੀਰੇ, ਸਾਈਡ ਤੇ ਆ ਜਾਓ।
ਹੋ ਤਾਵੇ ਤਾਵੇ ਵਿੱਚ ਘਰਾਟਾਂ ਦੇ ਤਿੱਤਰੀ ਬੋਲਦੀ ਜਾਵੇ, ਮਾਰਾ ਮੁੱਕ ਕਰਦਾ ਦਾ ਵੱਧ ਕੇ ਬੋਲੀਆਂ ਪਾਵੇ, ਬੋਲੀਆਂ ਵਿੱਚ ਮੈਂ ਜਿੱਤ ਗਈ ਨਾ ਵਿਛਾਵੇ ਤੇ ਪਾਣ ਬੱਤਾ ਬਲ ਖਾਵੇ।
ਕਹਾਂ ਵੀ ਚੱਲ।
ਹਾਂ ਨਹੀਂ, ਬਸ ਇੰਨੀ ਗਾ।
ਉਹ ਵਿੱਚ ਪਹੀ ਦੇ ਮੱਝ ਗੁਰਦਿਆਲ ਆਵੇ, ਵਿੱਚ ਪਹੀ ਦੇ ਮੱਝ ਗੁਰਦਿਆਲ ਆਵੇ, ਵਿੱਚ
ਇਹ ਵਿੱਚ ਪਈ ਦੇ ਆਵੇ ਵਿੱਚ ਪਈ ਦੇ।
ਉਧਰ ਵੀ ਕਰਦੀ ਮਾੜੀ ਵਿੱਚ ਅੱਜ ਬੋਲੀ ਦੇ।
ਹੋਰ ਪਾ ਦੇ ਬੋਲੀ।
ਉਹ ਜੀਤ
ਉਹਦੀ ਸਾਈਡ ਤੇ ਲਾ ਮਾੜਾ, ਸਾਈਡ ਤੇ ਆ ਜਾਓ, ਸਾਈਡ ਤੇ ਆ ਜਾ ਬਸ।
ਇੱਥੇ ਜਾ ਡਾਕਟਰ ਅਗਲੇ ਸਾਈਡ ਤੇ ਲੱਗ ਪਾਸੇ ਨਾ ਕੋਲ।
ਆਪਾਂ ਇੱਧਰ ਹੋ ਜਾ।
ਕਰਾਏਗਾ ਤੂੰ ਵਿੱਚ।
ਤੋਰ ਦੇ ਦੀ ਗੱਲ।
ਇੱਕ ਵਾਰੀ ਮਗਰ ਕਰਨਾ ਸੀ, ਇੱਕ ਵਾਰੀ
ਆ ਯਾਰ ਨੱਚ ਕੇ ਤਾਂ ਦਿਖਾ ਦੇ ਕੁੜੀ ਝੋਲ
ਮੈਂ ਤਾਂ ਮੇਰੇ ਨਾਲ ਲੱਤਾਂ ਨੇ ਤੇਰੇ ਦੇ
ਨਾ ਕਰਦਾ ਹੁਣ।
ਓਏ
ਓਏ ਉਹ ਲਿਆਂਦਾ ਉਦੋਂ ਵਾਲਾ ਕੱਲ।
ਜਿਹੜਾ ਆਪਾਂ ਕਿਹੜਾ ਹੁਣ ਇਹ ਨਾ ਕੋਲ
ਉਹ ਦੇਣਾ ਕਿਹੜਾ ਹੁਣ ਜਰਾ ਮਗਰਾਂ ਨੂੰ ਕੀ ਹੁੰਦਾ ਹੋਣਾ?
ਉਹ ਕਨੈਕਟਰ ਦਾ ਮੁੰਡਾ ਲਿਆਉਣਾ ਸੀ, ਫੇਰ ਤਾਂ ਭਲਾ ਉਹ ਕਰਦੇ।
ਉਹਦੇ ਲੀਡਰ ਦੇ ਪਵਾ ਲੈਂਦੇ ਬੁੜੀਆਂ ਵਾਲੇ
ਫਿਰ ਪੱਕੀ ਆ, ਉਹ ਤਾਂ ਲਿਆਉਣਾ ਜੀ।
ਲੀਡਰ ਦੂਜੇ ਪਵਾ ਲੈਂਦੇ।
ਪਾਓ ਕਿੱਦਾਂ ਹੁਣ?
ਚਲੋ ਜਰਾ।
ਆ ਲੋ ਯਾਰ, ਕਿੱਦਾਂ ਪਾਓ ਪੈਂਦਾ।
ਆਓ ਯਾਰ।
ਚਲ ਪਾਓ ਕਿੱਦਾਂ
ਆ।
ਬੋਲੀ ਪਾਇਆ ਚੱਕ
ਤੇ ਪਾਣੀ ਪਾ ਦੇ, ਚੱਕ ਦੋ ਕਿੱਦਾਂ ਹੁਣ ਗਿੱਧਾ ਹੁਣ ਪਾਇਓ।
ਨਹੀਂ ਪਾਓ, ਚਲੋ ਪਿੱਛੇ ਬੋਲੀ ਪਾ।
ਸਾਰੀਆਂ ਬਾਗ ਪੁਲਿਸ ਦੇ ਛੜੀਆਂ, ਉਹ ਰੂਪ ਦੇਖ ਕੇ ਮਸਤ ਬਾਣੀਆਂ, ਛੁੱਟੀਆਂ ਹੱਥੋਂ ਤੱਕੜੀਆਂ, ਵੀ ਕੋਈ ਆਖੇ ਲੈ ਲੋ ਸੌਦਾ, ਉਹ ਮੁਫਤ ਤੋਲੀਏ ਧੜੀਆਂ, ਹਾਕਾਂ ਮਾਰ ਰਹੇ ਨਾ ਮਟਿਆਰਾਂ ਖੜੀਆਂ। ਇੰਦਰ ਮਨ ਰੂਪ ਦਦਾਰੀ ਹੱਟ ਬਜਾਜੀ ਕਰਦਾ, ਉਸ ਦੀ ਹੱਟੀ ਜਾ ਖੜੀਆਂ, ਉਹ ਅੱਗੋਂ ਬੋਲ ਅਚਰਦਾ ਵੀ ਲੈ ਲੋ ਜਿਹੜਾ ਸੌਦਾ ਲੈਣਾ, ਮੈਂ ਹਾਂ ਤੁਹਾਡੇ ਵਰਗਾ, ਰੂਪ ਦੇਖ ਕੇ ਮਸਤ ਹੋ ਗਿਆ, ਉਹ ਬਾਗ ਲੂਣ ਦੇ ਖਰਦਾ, ਡੁੱਲ ਗਿਆ ਵੇ ਗੋਤੇ ਤੱਤਾ ਪੀਣ ਦੀ।
ਵਾਹ ਵਾਹ ਆਹ ਕਰਦਾ ਡਰ ਗਿਆ ਵੇਖੋ ਦੇ।
ਬਿਲਿਆ ਹੂੰ ਐਵੇਂ ਮਗਜ ਮਾਰੀ ਜਾਣਾ ਨਾ ਪਾ ਲਾਂਗੇ ਹੁਣ ਕਦੀ ਤੇ ਯਾਰ ਮੰਦਰਾ।
ਉਹ ਸਈਆਂ ਤਾਈ ਕੋਲ ਬੁਲਾ ਕੇ ਆਖੇ, ਵੇਗੋ ਨਾਰੀ ਪੱਟ ਦੇ ਸਮੀਨੇ ਨਾ ਭੈਣੋ ਕੱਢਣੀ ਐ ਫੁਲਕਾਰੀ।
ਓਏ ਬੱਚ ਪਾਉਣ ਲੱਗਿਆ ਜਦੋਂ ਚੱਪ
ਸੜਕ ਤੇ ਤਾਂ ਕੋਈ ਲੋੜ ਨਹੀਂ, ਕੱਲ ਨੂੰ ਸੜਕ ਤੇ ਨਹੀਂ ਜਾਊਗਾ।
ਚੱਪ ਲੋ ਯਾਰ।
ਚਲੋ ਲਾਹੌਰੋਂ ਪੱਟ ਲਿਆਈਏ ਨਾਲੇ ਪਾਨ ਸੁਪਾਰੀ, ਪੈਰੀ ਮੂਲਣਾ ਤੁਰਨਾ ਅੜੀਓ ਤਾਂਗੇ ਦੀ ਅਸਵਾਰੀ, ਭੈਣ ਬਸਾਕਾਂ ਨੂੰ ਛੇਤੀ ਕਰੋ ਤਿਆਰੀ।
ਹੋਰ ਯਾਰ ਸਾਰੀ ਭੈਣ ਸਵਾਕਾਂ ਨੂੰ ਛੇਤੀ ਕਰੋ।
ਆਈਆਂ ਇਕੱਠੀਆਂ ਹੋ ਕੇ ਚੱਲੀਆਂ ਲਾਹੌਰ ਨੂੰ, ਆਸ਼ਕ ਦੇਣ ਦਹਾਈਆਂ, ਆਪ ਚ ਵਿਛਦੀ ਜਾਣ, ਮੱਚਦੀਆਂ ਤਰਨ ਜਿਵੇਂ।
Baby, you give me ice and fire. You're giving me wind and rain. You're some kind of butterfly. Baby, you give me midnight. You whip up my appetite. Don't leave me here high and dry. Oh, well, I don't wanna jinx it, baby, and twist myself at the spine. Don't wanna overthink it, baby. It's just twist your body and mine. Baby, you give me ice and fire. You're giving me wind and rain. You're some kind of butterfly. Baby, you give me midnight. You whip up my appetite. Don't leave me here high and dry. Oh, but I don't wanna jinx it, baby. Let's not get ahead of my time.